ਬੀਤੇ ਦਿਨੀ ਆਗਾਮੀ ਪੰਜਾਬੀ ਫਿਲਮ ਪੱਚੀ ਕਿੱਲੇ ਦੀ ਸਟਾਰ ਕਾਸਟ ਚੰਡੀਗੜ੍ਹ ਪੁੱਜੀ, ਜਿਨ੍ਹਾਂ ਨੇ ਫਿਲਮ ਦਾ ਟ੍ਰੇਲਰ ਅਧਿਕਾਰਤ ਤੌਰ ਤੇ ਰਿਲੀਜ਼ ਕੀਤਾ। ਇਸ ਫਿਲਮ ਵਿੱਚ ਲੰਬੇ ਅਰਸੇ ਦੇ ਬਾਅਦ ਗੁੱਗੂ ਗਿੱਲ ਤੇ ਯੋਗਰਾਜ ਸਿੰਘ ਇਕੱਠੇ ਨਜ਼ਰ ਆਉਣ ਵਾਲੇ ਨੇ। ਟ੍ਰੇਲਰ ਰਿਲੀਜ਼ ਦੇ ਮੌਕੇ ਫਿਲਮ ਦੇ ਕਲਾਕਾਰਾਂ ਨੇ ਫਿਲਮ ਦੇ ਬਾਰੇ ਜਾਣਕਾਰੀ ਦਿੱਤੀ। ਫਿਲਮ ਦੀ ਲੀਡ ਜੋੜੀ ਰਾਂਝਾ ਵਿਕਰਮ ਸਿੰਘ ਅਤੇ ਸੋਨੀਆ ਮਾਨ ਨੇ ਉਹਨਾਂ ਦੇ ਅਫੇਅਰ ਦੀਆਂ ਖਬਰਾਂ ਨੂੰ ਵੀ ਨਕਾਰਿਆ, ਜਦਕਿ ਫਿਲਮ ਦੀ ਸ਼ੂਟਿੰਗ ਦੇ ਦੌਰਾਨ ਕਿਹਾ ਜਾ ਰਿਹਾ ਸੀ ਕਿ ਇਹ on screen couple real life 'ਚ ਵੀ ਪਿਆਰ ਦੀਆਂ ਪੀਂਘਾਂ ਪਾ ਰਿਹਾ ਹੈ। ਜਾਣਕਾਰੀ ਮੁਤਾਬਕ ਪੱਚੀ ਕਿੱਲੇ ਦੇ ਬਾਅਦ ਇਹ ਜੋੜੀ ਅਮਿਤੋਜ ਮਾਨ ਦੀ ਫਿਲਮ ਮੋਟਰ ਮਿੱਤਰਾਂ ਦੀ ਵਿੱਚ ਵੀ ਇਕੱਠੇ ਨਜ਼ਰ ਆਉਣ ਵਾਲੀ ਹੈ।
Definitely we not going around. ਅੱਛੇ ਦੋਸਤ ਹੈ।
No, no, we are not. We are very good friends. ਉਹ ਤੇ ਹੁੰਦਾ ਨਾ ਵੀ ਅ, ਗੱਲਾਂ ਬਣਨੀਆਂ ਸ਼ੁਰੂ ਹੋ ਜਾਂਦੀਆਂ, ਇੱਕ ਮੁੰਡਾ ਕੁੜੀ ਚੰਗੇ ਤਰੀਕੇ ਨਾਲ ਗੱਲ ਵੀ ਕਰਦੇ ਹੋਣ ਤੇ ਲੋਕ ਇੱਦਾਂ ਤੇ ਕੁਛ ਨਾ ਕੁਛ ਤੇ ਹੈ।
ਯਾ, ਪਰ ਸਾਡੀ ਕੈਮਿਸਟਰੀ ਇੰਨੀ ਸਟਰੋਂਗ ਹੈ ਐਂਡ ਇਹ ਗੱਲ ਫੈਲੀ ਸੀ ਬੰਬੇ ਤੋਂ। ਅਸੀਂ ਉੱਥੇ ਜਿਮ ਕਰਦੇ ਇਕੱਠੇ, ਸਾਡਾ ਜਿਮ ਕਾਮਨ ਹੈ ਤੇ ਉਸ ਕਰਕੇ, ਔਰ ਉੱਪਰ ਮੇਰੀ ਪੜੋਸੀ ਵੀ ਹੈ, ਤਾਂ ਲੋਕਾਂ ਨੂੰ ਲੱਗਿਆ ਕਿ ਅੱਛਾ, ਇਕੱਠੇ ਜਿਮ ਆਉਂਦੇ, ਇਕੱਠੇ ਜਾਂਦੇ ਵਾਪਸ, ਪੱਕਾ ਕੁਛ ਨਾ ਕੁਛ ਤਾਂ ਹੈ। ਮੈਂ ਗੌਸਿਪ ਤੋਂ ਫਿਰ ਹੋਣੀ ਸੀ, ਚਿੰਗਾਰੀ ਸੀਗੀ, ਐਵੇਂ ਬਿਨਾਂ ਗੱਲੋਂ ਅੱਗ ਫੜ ਲਈ।
ਰਾਈਟ।
ਗਾਇਕ ਤੇ ਅਦਾਕਾਰ ਐਮੀ ਵਿਰਕ ਆਪਣੀ ਆਗਾਮੀ ਫਿਲਮ ਬੰਬੂ ਕਾਟ ਨੂੰ ਪ੍ਰਮੋਟ ਕਰਨ ਲਈ ਚੰਡੀਗੜ੍ਹ ਪੁੱਜੇ। ਐਮੀ ਦੇ ਨਾਲ ਬੀਨੂ ਢਿੱਲੋਂ ਵੀ ਮੌਜੂਦ ਸਨ। ਇਸ ਦੌਰਾਨ ਬੀਨੂ ਨੇ ਅਦਾਕਾਰੀ ਦੇ ਵਿੱਚ ਐਮੀ ਨੂੰ ਪੂਰੇ ਨੰਬਰ ਦਿੱਤੇ। ਐਮੀ ਦੀ ਬੰਬੂ ਕਾਟ ਉਨੱਤੀ ਜੁਲਾਈ ਨੂੰ ਰਿਲੀਜ਼ ਹੋਣ ਜਾ ਰਹੀ ਹੈ।
ਐਕਟਿੰਗ ਵਿੱਚ ਮੇਰੇ ਵੱਲੋਂ ਤਾਂ ਹੰਡਰਡ ਪਰਸੈਂਟ ਹੀ very natural, very natural. Natural ਹੋਣਾ ਬੜਾ ਔਖਾ ਜੀ, ਕਿ ਸਟਲ ਕਰਨਾ ਬੜਾ ਔਖਾ ਨਹੀਂ, ਅਦਰਵਾਈਜ਼ ਤੁਸੀਂ ਮੈਲੋ ਡਰਾਮਾ ਜਾਂ ਹੋਰ ਕੁਝ ਕਰ ਸਕਦੇ ਹੋ। ਵੀਰ ਵਿੱਚ ਵੀਰ ਦੀ ਆਬਜ਼ਰਵੇਸ਼ਨ ਬੜੀ ਸਟਰੋਂਗ ਹੈ, ਹੈ ਨਾ, ਤੇ ਉਹ ਦੇਖ ਦੇਖ ਕੇ ਬਰੀਕੀਆਂ ਤੱਕ ਪਹੁੰਚ ਚੁੱਕਿਆ, ਬਹੁਤ ਵਧੀਆ ਕਰਦਾ ਹੈ। ਨੈਚੁਰਲ ਰਹਿਣਾ ਬੜਾ ਔਖਾ ਹੈ ਜੀ, ਕਿਉਂਕਿ ਬਾਕੀ ਕਿਸੇ ਨੂੰ ਦੇਖ ਕੇ ਥੋੜ੍ਹਾ ਮੋਟਾ ਬਦਲਾਵ ਆ ਜਾਂਦਾ ਸੁਭਾਅ ਦੇ ਵਿੱਚ ਜਾਂ ਬੋਲਣ ਦੇ ਵਿੱਚ, ਤੁਸੀਂ ਕਿਸੇ ਨੂੰ ਕੈਰੀ ਔਨ ਕੈਰੀ ਕਰਨ ਲੱਗ ਜਾਂਦੇ ਆਪਣੇ ਨੇਚਰ ਦੇ ਵਿੱਚ। ਉੱਦਾਂ ਦਾ ਕੁਝ ਨਹੀਂ, ਬਿਲਕੁਲ ਕੋਰਾ ਕਾਗਜ਼ ਹੈ, ਜਿੱਦਾਂ ਦਾ ਅੰਦਰੋਂ ਬੋਲਦਾ ਉਹ ਲੱਗਦਾ, ਤਾਂ ਹੀ ਉਹ ਲੋਕਾਂ ਨੂੰ ਵਧੀਆ ਲੱਗਦਾ ਵੀ ਸਾਡੀ ਗੱਲ ਕਰਦਾ, ਕਿੰਨਾ ਵਧੀਆ ਨੈਚੁਰਲ ਕਰਦਾ, ਹੈ ਨਾ।
ਸਾਲ ਦੋ ਹਜ਼ਾਰ ਅੱਠ ਵਿੱਚ ਸ਼ੁਰੂ ਹੋਇਆ ਟੀਵੀ ਦਾ ਮਸ਼ਹੂਰ ਸੀਰੀਅਲ ਬਾਲਿਕਾ ਵਧੂ ਹੁਣ ਖਤਮ ਹੋਣ ਜਾ ਰਿਹਾ ਹੈ। ਹਾਲ ਹੀ 'ਚ ਸੀਰੀਅਲ ਦੀ ਸਟਾਰ ਕਾਸਟ ਨੇ ਆਖਰੀ ਦਿਨ ਦੀ ਸ਼ੂਟਿੰਗ ਦੀਆਂ ਕੁਝ ਤਸਵੀਰਾਂ ਸੋਸ਼ਲ ਮੀਡੀਆ ਤੇ ਸਾਂਝੀਆਂ ਕੀਤੀਆਂ। ਬਾਲਿਕਾ ਵਧੂ ਦੀ ਟੀਮ ਨੇ ਇਸ ਸੀਰੀਅਲ ਦੀ ਰੈਪ ਅਪ ਪਾਰਟੀ ਦਾ ਆਨੰਦ ਮਾਣਿਆ। ਪਿਛਲੇ ਅੱਠ ਸਾਲਾਂ ਤੋਂ ਇਹ ਸੀਰੀਅਲ ਦਰਸ਼ਕਾਂ ਦਾ ਖੂਬ ਮਨੋਰੰਜਨ ਕਰਦਾ ਆਇਆ ਹੈ। ਬਾਲੀਵੁੱਡ ਅਦਾਕਾਰਾ ਕਰੀਨਾ ਕਪੂਰ ਨੂੰ ਨਿਰਮਾਤਾ ਸੰਜੇ ਕਪੂਰ ਦੇ ਘਰ ਦੇ ਬਾਹਰ ਦੇਖਿਆ ਗਿਆ। ਬਲੈਕ ਆਊਟਫਿਟ ਵਿੱਚ ਕਰੀਨਾ ਸੰਜੇ ਦੀ ਪਾਰਟੀ ਅਟੈਂਡ ਕਰਨ ਪੁੱਜੀ ਸੀ। ਉਹਨਾਂ ਦੀ ਭੈਣ ਅਦਾਕਾਰਾ ਕਰਿਸ਼ਮਾ ਕਪੂਰ ਅਤੇ ਕਰਨ ਜੌਹਰ ਵੀ ਸੰਜੇ ਦੇ ਘਰ ਦੇ ਬਾਹਰ ਨਜ਼ਰ ਆਏ। ਸੁਪਰਸਟਾਰ ਰਜਨੀਕਾਂਤ ਦੀ ਤਾਮਿਲ ਐਕਸ਼ਨ ਫਿਲਮ ਕਬਾਲੀ ਤੇ ਡਾਲਰਾਂ ਦੀ ਬਰਸਾਤ ਹੋ ਰਹੀ ਹੈ। ਇਹ ਫਿਲਮ ਉੱਤਰੀ ਅਮਰੀਕਾ ਵਿੱਚ ਖੂਬ ਕਮਾਈ ਕਰ ਰਹੀ ਹੈ। ਫਿਲਮ ਕਾਰੋਬਾਰ ਦੀ ਰਿਪੋਰਟ ਮੰਨੀਏ ਤਾਂ ਕਬਾਲੀ ਨੇ ਪ੍ਰੀਮੀਅਰ ਸਮੇਤ ਰਿਲੀਜ਼ ਦੇ ਸ਼ੁਰੂਆਤੀ ਦੋ ਦਿਨਾਂ ਵਿੱਚ ਪੈਂਤੀ ਲੱਖ ਡਾਲਰ ਦੀ ਕਮਾਈ ਕੀਤੀ ਹੈ। ਉੱਤਰੀ ਅਮਰੀਕਾ ਦੇ ਵਿੱਚ ਸਿਨੇ ਗੈਲੈਕਸੀ ਇੰਕ ਨੇ ਕਬਾਲੀ ਦੇ ਡਿਸਟ੍ਰੀਬਿਊਸ਼ਨ ਦੀ ਜ਼ਿੰਮੇਵਾਰੀ ਲਈ ਹੋਈ ਹੈ। ਇਸ ਵਿੱਚ ਅਮਰੀਕਾ ਤੇ ਕੈਨੇਡਾ ਵੀ ਸ਼ਾਮਲ ਨੇ। ਬਾਲੀਵੁੱਡ ਦੀ ਕੁਈਨ ਕੰਗਨਾ ਰਣੌਤ ਇਤਿਹਾਸ ਦੇ ਪੰਨਿਆਂ ਨੂੰ ਫਿਲਮੀ ਪਰਦੇ ਤੇ ਉਤਾਰਨ ਦੀ ਜ਼ੋਰਾਂ ਨਾਲ ਤਿਆਰੀ ਕਰ ਰਹੀ ਹੈ। ਇਸ ਫਿਲਮ ਦੀ ਕਮਾਨ ਨਿਰਦੇਸ਼ਕ ਕੇਤਨ ਮਹਿਤਾ ਸੰਭਾਲਣਗੇ। ਰਾਣੀ ਲక్ష్ਮੀ ਬਾਈ ਤੇ ਬਣ ਰਹੀ ਇਸ ਫਿਲਮ 'ਚ ਕੰਗਨਾ ਮੁੱਖ ਭੂਮਿਕਾ ਨਿਭਾਉਂਦੀ ਨਜ਼ਰ ਆਏਗੀ। ਕੰਗਨਾ ਇਸ ਫੈਸਲੇ ਨਾਲ ਕਾਫੀ ਐਕਸਾਈਟਡ ਹੈ ਅਤੇ ਆਪਣੀ ਰਿਸਰਚ ਵੀ ਉਸਨੇ ਸ਼ੁਰੂ ਕਰ ਦਿੱਤੀ ਹੈ।
ਸ਼ਾਹਰੁਖ ਖਾਨ ਨੂੰ ਇਨਕਮ ਟੈਕਸ ਡਿਪਾਰਟਮੈਂਟ ਨੇ ਨੋਟਿਸ ਭੇਜਿਆ ਹੈ। ਨੋਟਿਸ ਵਿੱਚ ਬਰਮੂਡਾ, ਬ੍ਰਿਟਿਸ਼ ਆਇਰਲੈਂਡ ਤੇ ਦੁਬਈ ਦੇਸ਼ਾਂ ਵਿੱਚ ਉਹਨਾਂ ਦੀ ਇਨਵੈਸਟਮੈਂਟ ਦਾ ਹਿਸਾਬ ਮੰਗਿਆ ਗਿਆ ਹੈ। ਇਨਕਮ ਟੈਕਸ ਡਿਪਾਰਟਮੈਂਟ ਨੂੰ ਸ਼ਾਹਰੁਖ ਤੇ ਸ਼ੱਕ ਹੈ। ਹਾਲਾਂਕਿ ਅਫਸਰਾਂ ਕੋਲ ਫਿਲਹਾਲ ਵਿਦੇਸ਼ਾਂ ਵਿੱਚ ਸ਼ਾਹਰੁਖ ਦੀ ਪ੍ਰਾਪਰਟੀ ਦੇ ਸਬੂਤ ਨਹੀਂ ਨੇ। ਜੋਧਪੁਰ ਹਾਈ ਕੋਰਟ ਨੇ ਸੋਮਵਾਰ ਨੂੰ ਬਾਲੀਵੁੱਡ ਅਭਿਨੇਤਾ ਸਲਮਾਨ ਖਾਨ ਨੂੰ ਕਾਲਾ ਹਿਰਨ ਦੇ ਸ਼ਿਕਾਰ ਮਾਮਲੇ ਵਿੱਚ ਬਰੀ ਕਰ ਦਿੱਤਾ। ਸਲਮਾਨ ਨੂੰ ਬਰੀ ਕੀਤੇ ਜਾਣ ਤੇ ਉਹਨਾਂ ਦੇ ਪਰਿਵਾਰ ਅਤੇ ਪੂਰੇ ਬਾਲੀਵੁੱਡ ਦੇ ਵਿੱਚ ਖੁਸ਼ੀ ਛਾ ਗਈ। ਫੈਸਲਾ ਆਉਣ ਦੇ ਕੁਝ ਹੀ ਸਮੇਂ ਬਾਅਦ ਉਹਨਾਂ ਦੀ ਗਰਲਫ੍ਰੈਂਡ ਲੂਲੀਆ ਵੰਤੂਰ, ਸਲਮਾਨ ਦੀ ਭੈਣ ਅਲਵੀਰਾ ਅਤੇ ਅਰਪਿਤਾ ਉਹਨਾਂ ਨੂੰ ਮਿਲਣ ਲਈ ਉਹਨਾਂ ਦੇ ਘਰ ਪੁੱਜੀ। ਬੀਤੇ ਦਿਨੀ ਮੁੰਬਈ ਦੇ ਵਿੱਚ ਐਂਟਰਟੇਨਮੈਂਟ ਜਗਤ ਦੀ ਮਸ਼ਹੂਰ ਮੈਗਜ਼ੀਨ ਫਿਲਮਫੇਅਰ ਦੇ ਐਡੀਟਰ ਜਤਿੰਦਰ ਪਿਲਈ ਦਾ ਜਨਮ ਦਿਨ ਸੈਲੀਬ੍ਰੇਟ ਕੀਤਾ ਗਿਆ। ਇਸ ਬਰਥਡੇ ਬੈਸ਼ ਦੇ ਵਿੱਚ ਫਿਲਮ ਜਗਤ ਦੇ ਕਰੀਬ ਸਾਰੇ ਸਿਤਾਰੇ ਪਹੁੰਚੇ। ਕੁਝ ਹੀ ਸਮੇਂ ਪਹਿਲਾਂ ਵਿਆਹ ਦੇ ਬੰਧਨ 'ਚ ਬੱਝੀ ਅਭਿਨੇਤਰੀ ਪ੍ਰੀਤੀ ਜ਼ਿੰਟਾ ਦੇ ਅੰਦਾਜ਼ ਵੀ ਇੱਥੇ ਬਦਲੇ ਬਦਲੇ ਨਜ਼ਰ ਆਏ। ਪੰਜਾਬੀ ਗਾਇਕ ਜੱਸੀ ਗਿੱਲ ਨੇ ਇਸ ਸਾਲ ਦੇ ਆਪਣੇ ਦੂਜੇ ਸਿੰਗਲ ਟਰੈਕ ਦਾ ਐਲਾਨ ਕਰ ਦਿੱਤਾ ਹੈ। ਇਸ ਸਾਲ ਜੱਸੀ ਗਿੱਲ ਦਾ ਸਿਰਫ ਇੱਕੋ ਸਿੰਗਲ ਟਰੈਕ ਅੱਤ ਕਰਤੀ ਰਿਲੀਜ਼ ਹੋਇਆ ਹੈ। ਹੁਣ ਜੱਸੀ ਗਿੱਲ ਦਾ ਜਿਹੜਾ ਦੂਜਾ ਸਿੰਗਲ ਟਰੈਕ ਹੈ, ਉਸ ਦਾ ਨਾਮ ਹੈ ਗੱਭਰੂ। ਗੱਭਰੂ ਗੀਤ ਦੇ ਬੋਲ ਜੌਨੀ ਨੇ ਲਿਖੇ ਨੇ। ਗੀਤ ਅਗਲੇ ਮਹੀਨੇ ਯਾਨੀ ਅਗਸਤ ਦੇ ਵਿੱਚ ਰਿਲੀਜ਼ ਹੋਵੇਗਾ। ਅਭਿਨੇਤਾ ਸਲਮਾਨ ਖਾਨ ਦੀ ਫਿਲਮ ਹਮ ਆਪਕੇ ਹੈਂ ਕੌਣ ਦੇ ਵਿੱਚ ਕੰਮ ਕਰ ਚੁੱਕੀ ਅਭਿਨੇਤਰੀ ਰੇਣੂਕਾ ਸ਼ਹਾਣੇ ਨੇ ਹਿਰਨ ਸ਼ਿਕਾਰ ਦੇ ਮਾਮਲੇ ਵਿੱਚ ਸਲਮਾਨ ਨੂੰ ਬਰੀ ਕਰਨ ਉੱਤੇ ਸਵਾਲ ਚੁੱਕੇ ਨੇ। ਫੇਸਬੁੱਕ ਤੇ ਰੇਣੂਕਾ ਨੇ ਸਲਮਾਨ ਦੇ ਬਰੀ ਹੋਣ ਦੇ ਨਾਲ-ਨਾਲ ਉਸ ਵਿੱਚ ਦੇਰੀ ਤੇ ਨਾਰਾਜ਼ਗੀ ਜਤਾਈ ਹੈ। ਰੇਣੂਕਾ ਨੇ ਹੋਰ ਅਦਾਕਾਰਾਂ ਨੂੰ ਫੈਸਲੇ ਦੇ ਦਾਇਰੇ ਤੋਂ ਦੂਰ ਰੱਖਣ ਉੱਤੇ ਵੀ ਸਵਾਲ ਚੁੱਕੇ ਨੇ। ਰੇਣੂਕਾ ਦੇ ਮੁਤਾਬਕ ਫੈਸਲਾ ਇਸ ਬਾਰੇ ਸਵਾਲ ਚੁੱਕਦਾ ਹੈ ਕਿ ਆਖਰ ਚਿੰਕਾਰਾ ਨੂੰ ਕਿਹਨੇ ਮਾਰਿਆ। ਦਿਵਿਆਂਕਾ ਤ੍ਰਿਪਾਠੀ ਅਤੇ ਵਿਵੇਕ ਦਹੀਆ ਦੇ ਵਿਆਹ ਦੇ ਬਾਅਦ ਹੁਣ ਉਹਨਾਂ ਦੇ ਵਿਆਹ ਦੀ ਫਿਲਮ ਆ ਰਹੀ ਹੈ। ਇਸ ਫਿਲਮ ਰੰਗ ਦੇ ਦਾ ਦੂਸਰਾ ਟੀਜ਼ਰ ਵੀ ਰਿਲੀਜ਼ ਹੋ ਗਿਆ ਹੈ, ਜਿਸ ਦੇ ਵਿੱਚ ਦਿਵਿਆਂਕਾ ਨੇ ਖੁਲਾਸਾ ਕੀਤਾ ਹੈ ਕਿ ਵਿਵੇਕ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਮਿਊਜ਼ਿਕ ਵਾਪਸ ਲੈ ਕੇ ਆਏ ਨੇ। ਦੋਹਾਂ ਦੇ ਵਿਆਹ ਦੀ ਪੂਰੀ ਫਿਲਮ ਉਨੱਤੀ ਜੁਲਾਈ ਨੂੰ ਰਿਲੀਜ਼ ਹੋਵੇਗੀ।